ਸਾਹਿਬ ਕਹਿੰਦੇ ਨੇ ਇੱਕ ਵਸਤੂ ਐਸੀ ਹੈ ਜੋ ਨਾਲ ਜਾਏਗੀ, ਉਹ ਕੀ ਹੈ? ਕੀਰਤ ਸਾਥ ਚਲੰਥੋ। ਪ੍ਰਭੂ ਦੀ ਕੀਰਤੀ ਨਾਲ ਜਾਂਦੀ ਹੈ, ਪ੍ਰਭੂ ਦੇ ਗਾਇਨ ਕੀਤੇ ਹੋਏ ਗੁਣ ਨਾਲ ਜਾਂਦੇ ਨੇ, ਕਿਉਂਕਿ ਗੁਣ ਕਹੇ ਗੁਣੀ ਸਮਾਵਣਾ। ਪ੍ਰਮਾਤਮਾ ਦੇ ਗੁਣ ਗਾਉਂਦਿਆਂ ਗਾਉਂਦਿਆਂ ਮਨੁੱਖ ਗੁਣਾਂ ਦੇ ਚ ਲੀਨ ਹੋ ਜਾਂਦਾ ਹੈ, ਗੁਣਾਂ ਦੇ ਚ ਓਤ ਪ੍ਰੋਤ ਹੋ ਜਾਂਦਾ ਹੈ, ਗੁਣ ਉਸ ਦੇ ਹਿਰਦੇ ਦੇ ਚ ਵਸ ਜਾਂਦੇ ਨੇ। ਇੱਕ ਐਸੀ ਪ੍ਰਭੂ ਨੇ ਲੀਲਾ ਰਚਾਈ ਹੋਈ ਹੈ ਕਿ ਉਸ ਦੇ ਗੁਣ ਗਾਉਂਦਿਆਂ ਹੀ ਗਾਉਂਦਿਆਂ ਮਨੁੱਖ ਗੁਣਵਾਨ ਹੋ ਜਾਂਦਾ ਹੈ। ਅੱਜ ਤੱਕ ਐਸਾ ਹੋ ਨਹੀਂ ਸਕਿਆ ਕਿ ਪ੍ਰਭੂ ਦੇ ਗੁਣ ਗਾਏ ਬਿਨਾ ਕੋਈ ਗੁਣਵਾਨ ਹੋ ਸਕੇ। ਧਨਵਾਨ ਹੋ ਸਕਦਾ ਹੈ, ਕਲਾਕਾਰ ਹੋ ਸਕਦਾ ਹੈ, ਵਿਦਵਾਨ ਹੋ ਸਕਦਾ ਹੈ, ਪਰ ਦੈਵੀ ਗੁਣ ਤੇ ਉਦੋਂ ਹੀ ਪ੍ਰਾਪਤ ਹੁੰਦੇ ਨੇ ਜਦ ਪ੍ਰਮਾਤਮਾ ਨੂੰ ਲਕਸ਼ ਬਣਾ ਕੇ ਕੋਈ ਇਹਨਾਂ ਗੁਣਾਂ ਨੂੰ ਗਾਇਨ ਕਰੇ। ਇਸੇ ਵਾਸਤੇ।